ਥਾਣਾ ਗੁਰਾਇਆ ਪੁਲਿਸ ਨੇ 1.200 ਗ੍ਰਾਮ ਅਫੀਮ ਅਤੇ ਸਕੂਟਰੀ ਸਮੇਤ 2 ਵਿਅਕਤੀਆਂ ਨੂੰ ਕੀਤਾ ਕਾਬੂ। ਥਾਣਾ ਗੁਰਾਇਆ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਗੁਰਾਇਆਂ ਦੀ ਪੁਲਿਸ ਦੋ ਨਸ਼ਾ ਤਸਕਰਾਂ ਨੂੰ 1.200 ਗ੍ਰਾਮ ਅਫੀਮ ਅਤੇ ਇੱਕ ਸਕੂਟਰੀ ਸਮੇਤ ਕਾਬੂ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵੰਤ ਸਿੰਘ ਵੱਲੋਂ ਦੱਸਿਆ ਐਸਐਚਓ ਗੁਰਾਇਆ ਫਲਵਿੰਦਰ ਸਿੰਘ ਅਤੇ ਉਨ੍ਹਾਂ ਦੀ ਟੀਮ ਨੇ ਕਮਾਲਪੁਰ ਗੇਟ ਦੇ ਨਾਕੇਬੰਦੀ ਦੌਰਾਨ ਇੱਕ ਐਕਟਿਵਾ ਸਵਾਰ ਵਿਅਕਤੀ ਨੂੰ ਰੋਕ ਕੇ ਉਸ ਦੀ ਤਲਾਸ਼ੀ ਲੈਣ ਤੇ ਉਸ ਪਾਸੋਂ 600 ਗ੍ਰਾਮ ਅਫੀਮ ਬਰਾਮਦ ਕੀਤੀ ਹੈ ਜਿਸ ਦੀ ਪਛਾਣ ਨਰਿੰਦਰ ਸਿੰਘ ਉਰਫ ਨਿੰਦਾ ਪੁੱਤਰ ਕਰਨੈਲ ਸਿੰਘ ਵਾਸੀ ਗੁਰੂ ਨਾਨਕਪੁਰਾ ਮੁਹੱਲਾ ਗੋਰਾਇਆ ਵਜੋਂ ਹੋਈ ਹੈ ਜੋ ਪੇਸ਼ੇ ਵਜੋਂ ਡਰਾਈਵਰ ਦਾ ਕੰਮ ਕਰਦਾ ਹੈ ਦੂਸਰੇ ਵਿਅਕਤੀ ਦੀ ਪਛਾਣ ਰੋਸ਼ਨ ਲਾਲ ਰੋਸ਼ੀ ਪੁੱਤਰ ਦਰਸ਼ਨ ਲਾਲ ਵਾਸੀ ਦਿਲਬਾਗ ਕਲੋਨੀ ਗੁਰਾਇਆ ਵਜੋਂ ਹੋਈ ਹੈ ਡੀਐਸਪੀ ਬਲ ਨੇ ਦੱਸਿਆ ਇਹ ਪੇਸ਼ੇ ਵਜੋਂ ਦਰਜੀ ਹੈ ਉਸ ਕੋਲੋਂ ਵੀ 600 ਗ੍ਰਾਮ ਅਫੀਮ ਬਰਾਮਦ ਕੀਤੀ ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਜਿਨ੍ਹਾਂ ਪਾਸੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਅਫੀਮੋ ਕਿੱਥੋਂ ਲੈ ਕੇ ਆਏ ਹਨ ਅੱਗੇ ਕਿੱਥੇ ਵੇਚਣੀ ਸੀ ਅਤੇ ਕਦੋਂ ਤੋਂ ਇਹ ਕੰਮ ਕਰ ਰਹੇ ਹਨ ਇਹਨਾਂ ਦਾ ਕ੍ਰਿਮਿਨਲ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਹੈ ਜਿਸ ਦੀ ਜਾਣਕਾਰੀ ਬਾਅਦ ਵਿੱਚ ਸਾਂਝੀ ਕੀਤੀ ਜਾਵੇਗੀ ਰਿਪੋਰਟ ਆਰਡੀ ਰਾਮਾ ਅਸਲਾਦੋ ਜੀ ਜਿਹੜੇ ਫਰੇ ਮਾਸ਼ਾਅੱਲਾਹ ਸਰ ਕੀ ਕੋਲ ਆਮਦਾ ਸਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲ ਕਪਈ ਖਾਕੀ ਵੱਲੋਂ ਨਸ਼ਾ ਵਿਰੋਧ ਅਤੇ ਮਾੜੇ ਅਨਸਰਾਂ ਵਿਰੋਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮਹਿਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਥਾਣਾ ਗਰਾਿਆਂ ਦੇ ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਆ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਇਹਨਾਂ ਦੀ شناخت ਦੋਨਾਂ ਦੀ ਇਹ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾ ਰੋਸ਼ਨ ਲਾਲ ਹੈਗਾ ਜੀ ਇਹ ਗੁਰਾਇਆਂ ਦੇ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਚਿਰ ਤੋਂ ਤੁਹਾਡੇ ਕੰਮ ਕਰਦੇ ਸੀ ਇਹਨਾਂ ਦਾ ਅਸੀਂ 2 ਦਿਨ ਦਾ ਪੁਲਿਸ ਸਮਾਨ ਲੈ ਆਇਆ ਹੋਇਆ ਹੁਣ ਪੁਸ਼ਕਸ਼ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਹਨ ਉਹ ਹੁਣ ਦੌਰਾਨੇ 2 ਦਿਨ ਦੇ ਪੁਲਿਸ ਸਮਾਨ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਪਲਾਈਅਰ ਦਾ ਤੁਹਾਡੇ ਕੀ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨ ਇਹ ਕਿ ਕਿੱਥੇ ਵੇਚਦੇ ਸੀ ਇਹ ਸੁਬਿਹਰ ਸੀ ਜਾਂ ਕਿ ਆਪ ਖੁਦ ਖਾਂਦੇ ਸੀ ਜਾਂ ਕਿ ਵੇਚਦੇ ਸੀ ਲੈ ਕੇ ਥੋੜੇ ਦਿਨ ਤੋਂ ਆਏ ਕੋਸ਼ਿਸ਼ ਬਤਾਈ ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ ਜਦੋਂ ਨਰਿੰਦਰ ਉਹ ਲੈ ਕੇ ਆਇਆ ਨਾਲ ਹੀ ਆ ਗਏ ਸੀ ਮੈਂ ਕਿ ਕਲੀਅਰ ਕਰਦੇ ਹਾਂ ਸਾਰਾ ਠੀਕ ਹੈ ਤੇ ਵਹੀਕਲ ਵਗੈਰਾ ਰੱਖਿਆ ਜੀ ਸਮਾਨ ਵਹੀਕਲ ਇਹਨਾਂ ਕੋ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਉਹ ਨਾਲ ਆਫੀਮ ਬਰਾਮਦ ਕੀਤੀ ਹੈ ਜੀ ਸਰ ਕੰਮ ਵਗੈਰਾ ਕੀ ਕਰਦੇ ਨੇ ਨਰਿੰਦਰ ਕੀ ਕਰਦਾ ਇਹ ਦੂਸਰਾ ਕੋਸ਼ਿਸ਼ ਨਰਿੰਦਰ ਤੇ ਅਬოვ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਹੈ ਕਿੰਨੇ ਨਿੰਦਰ ਰਿਮਾਂਡ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ ਪਹਿਲਾਂ ਵੀ ਨਰਿੰਦਰ ਬਾਰੇ ਉਹ ਵੈਰੀਫਿਕੇਸ਼ਨ ਕਰਦੇ ਆ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆਂ ਵੀ ਇੱਥੇ ਕੋਈ ਮਕਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਪੁਰਸ ਰਿਮਾਂਡ ਅਹੀਂ ਚੈੱਕ ਕਰ ਲਾਂਗੇ